ਪੇਪਰ ਲੈਣ ਲਈ ਅਸੀਂ ਆਮ ਹੀ ਜਾਂਦੇ ਰਹਿੰਦੇ ਆ ਰਾਜਸਥਾਨ ਵੱਲ ਵੀ ਉਸ ਤੋਂ ਵੀ ਹੈਗਾ ਹਰ ਥਾਂਏ ਦੋ ਵਾਰ ਨਜ਼ਰ ਝਾਕ ਕੇ ਫਿਰ ਰੱਤਾ ਕੋਈ ਥਾਂ ਛੱਡ ਕੇ ਹੀ ਖੜੇ ਹੁੰਦੇ ਨੇ ਕਿ ਇਹ ਲੋਕ ਠੀਕ ਨਹੀਂ ਇਹ ਇਹ ਲੋਕ ਠੀਕ ਨਹੀਂ ਇਹ ਅੱਜ ਠੀਕ ਨਹੀਂ ਪਰ ਕੌਣ ਸੀ ਜਨੇ ਇਹ ਦੱਸਿਆ ਸੀ ਕਿ ਭਾਈ ਰਾਮੋ ਤੇ ਸ਼ਾਮੋ ਜਦੋਂ ਚੁਕੀਆਂ ਗਈਆਂ ਸਨ ਮੁਗਲਾਂ ਵੱਲੋਂ ਉਦੋਂ ਪੰਡਤ ਜੀ ਦੀਆਂ ਉਹ ਦੋਵੇਂ 3 ਪੂਰੇ ਪਿੰਡ ਵਿੱਚ ਪੂਰੇ ਪਿੰਡ ਵਿੱਚ ਪੰਡਿਤ ਜੀ ਹਰ ਇੱਕ ਦੇ ਘਰ ਅੱਗੇ ਹੱਥ ਜੋੜ ਕੇ ਖੜੇ ਸਨ ਮੇਰੀਆਂ ਧੀਆਂ ਚੁੱਕੀਆਂ ਗਈਆਂ ਨੇ ਲੈ ਆਓ ਇੱਕ ਵੀ ਜਣਾਗਾ ਨਹੀਂ ਸਿਆਇਆ ਉਦੋਂ ਵੀ ਇਹੋ ਕਿਹਾ ਗਿਆ ਸੀ ਇਹ ਸਿਰਫਰੇ ਇੱਕੋ ਹੀ ਨੇ ਸਿੰਘ ਨੇ ਸਰਦਾਰ ਜੱਸਾ ਸਿੰਘ ਜੀ ਕੋਲ ਜਾਓ ਉਹੀ ਨੇ ਜਿਹੜਾ ਸੀਸ ਵਾਰ ਸਕਣਗੇ ਹੋਰ ਕੋਈ ਨਹੀਂ ਜੋ ਤੁਹਾਡੀਆਂ ਧੀਆਂ ਨੂੰ ਬਚਾ ਲਿਆਵੇ ਇੱਕ ਪਲ ਵੀ ਨਹੀਂ ਸੀ ਲਾਇਆ ਇੱਕ ਪਲ ਜਦੋਂ ਇਹ ਪੰਡਿਤ ਜੀ ਜੱਸਾ ਸਿੰਘ ਜੀ ਕੋਲ ਪਹੁੰਚੇ ਸਨ ਉਹਨਾਂ ਕਿਹਾ ਅੱਜ ਹੀ ਜਾਵਾਂਗੇ ਤੁਹਾਡੀਆਂ ਧੀਆਂ ਸੁਰੱਖਿਅਤ ਵਾਪਸ ਆਉਣਗੀਆਂ ਉਦੋਂ ਤਾਂ ਕਿਸੇ ਨੇ ਨਹੀਂ ਸੀ ਕਿਹਾ ਕਿ ਆਤਵਾਦੀ ਇਹਨਾਂ ਤੋਂ ਦੂਰ ਰਹਿਣ ਦੀ ਲੋੜ ਹੈ ਜਾਂ ਇਹਨਾਂ ਨਫ਼ਰਤ ਦਾ ਜ਼ਹਿਰ ਫਿਲਾ ਕੇ ਇਹਨਾਂ ਨੂੰ ਖਤਮ ਕਰ ਦਿੱਤਾ ਜਾਏ ਉਸੇ ਰਾਤ ਵਕਤ ਦਾ ਖਿਆਲ ਰੱਖਿਓ 12 ਵਜੇ ਦਾ ਹੱਲਾ ਸੀ ਰਾਤ ਦੇ 12 ਵਜੇ ਦਾ ਸੀ ਤੇ ਹੱਲਾ ਇੰਨਾ ਜ਼ਬਰਦਸਤ ਸੀ ਕਿ ਨਾ ਸਿਰਫ ਉਹ ਦੋ 3 ਬਲਕਿ ਹੋਰ ਵੀ ਜੰਨੀਆਂ ਚੁੱਕੀਆਂ ਗਈਆਂ ਸਨ ਸਾਰੀਆਂ ਹੀ 3 ਨੂੰ ਵਾਪਸ ਜੱਸਾ ਸਿੰਘ ਜੀ ਲੈ ਆਏ ਤੇ ਉੱਥੇ ਵਾਪਸ ਹਰ ਇੱਕ ਨੂੰ ਆਪੋ ਆਪਣੇ ਘਰ ਪਹੁੰਚਾ ਦਿੱਤਾ ਗੱਲ ਇੱਥੇ ਮੁੱਕੀ ਨਹੀਂ ਸੀ ਕਮਾਲ ਦੇਖੋ ਜਾਨ ਤੇ ਖੇਡ ਕੇ ਵਾਪਸ ਲਿਆਉਣਾ ਜਾਨ ਤੇ ਖੇਡ ਕੇ ਵਾਪਸ ਤੇ ਪੂਰੇ ਪਿੰਡ ਵਿੱਚੋਂ ਉਹਨਾਂ ਨੂੰ ਕਿਸੇ ਨੇ ਅਪਣਾਇਆ ਨਹੀਂ ਕਹਿ ਦਿੱਤਾ ਇਹ ਭਿੱਟ ਗਈਆਂ ਨੇ ਸਾਡੇ ਵਿੱਚ ਸ਼ਾਮਲ ਨਹੀਂ ਹੋ ਸਕਦੀ ਸਾਡੇ ਵਿੱਚ ਸ਼ਾਮਲ ਨਹੀਂ ਹੋ ਸਕਦੀ ਸ਼ਾਬਾਸ਼ ਇਹ ਉਹਨਾਂ ਧੀਆ ਦੇ ਜਿਨ੍ਹਾਂ ਨੇ ਇੱਕ ਪਲ ਵੀ ਨਹੀਂ ਲਾਇਆ ਇਹ ਸੋਚਦੇ ਆ ਜਿਨ੍ਹਾਂ ਨੇ ਇੱਕ ਪਲ ਵੀ ਨਹੀਂ ਲਾਇਆ ਇਹ ਸੋਚਦੇ ਆ ਕਿ ਸਾਨੂੰ ਬਚਾਉਣ ਵਾਲੇ ਜਿਹੜੇ ਸਨ ਉਹਨਾਂ ਨੇ ਤਾਂ ਇਹ ਵਿਤਕਰਾ ਨਹੀਂ ਕੀਤਾ ਉਹਨਾਂ ਨੇ ਤਾਂ ਇਹ ਵਿਤਕਰਾ ਕਰਨ ਵਾਲੇ ਜਿਹੜੇ ਹਨ ਇਹਨਾਂ ਨੇ ਸਾਨੂੰ ਕੀ ਅਪਣਾਉਣਾ ਅਸੀਂ ਉਹ ਹੀ ਛੱਡਦੇ ਆ ਛੱਡ ਕੇ ਉਸੇ ਥਾਂ ਤੇ ਆਪਣਾ ਨਾਮ ਤਬਦੀਲ ਕੀਤਾ ਰਾਮਕੌਰ ਤੇ ਸ਼ਾਮਕੌਰ ਬਣੀਆਂ ਰਾਮਕੌਰ ਤੇ ਸ਼ਾਮਕੌਰ ਬਣੀਆਂ ਨਵਾਲਗ ਧੀਆਂ ਸਨ ਨਵਾਲਗ ਧੀਆਂ ਰਹਿੰਦੀਆਂ ਆਪਣੇ ਪਿਓ ਕੋਲ ਸਨ ਪੰਡਤ ਜੀ ਕੋਲ ਤਬਦੀਲੀ ਇੱਕ ਰਾਤ ਵਿੱਚ ਹੋਈ ਸੀ ਇੱਕ ਹੋਰ ਸ਼ਬਦ ਦੇ ਨਾਲ ਜੋ ਤਬਦੀਲੀ ਹੋਈ ਸੀ ਮੈਂ ਉਸੇ ਦਾ ਜ਼ਿਕਰ ਕਰਨ ਲੱਗੀ ਉਹ ਹੁੰਦਾ ਜੇ ਆਪਣੇ ਮਨ ਅੰਦਰ ਚਾਪਣਾ ਇਹ ਮਹਿਸੂਸ ਕਰ ਲੈਣਾ ਕਿ ਮੈਂ ਸਭ ਕੁਝ ਕਰਨ ਦੇ ਸਮਰੱਥਾਂ ਇਹੀ ਹੁੰਦਾ ਜੇ ਅਸਲ ਕਿਸੇ ਗੁਰੂ ਦੇ ਲੜਨਾਂ ਲੱਗਣਾ ਉਹਨਾਂ ਦੀ ਸੋਚ ਦੇ ਨਾਲ ਜੁੜਨਾ ਜਿੱਥੇ ਆਪਣਾ ਆਪ ਨਿਛਾਵਰ ਕਰ ਦਿੱਤਾ ਜਾਂਦਾ ਜੇ ਮੈਂ ਹਾਂ ਹੀ ਨਹੀਂ ਤੇ ਜੇ ਹਾਂ ਤਾਂ ਉਸ ਗੁਰੂ ਨੂੰ ਸਮਰਪਤਾਂ ਮੇਰੀ ਰਾਖੀ ਉਹ ਕਰੇਗਾ ਮੈਂ ਤਾਂ ਸਿਰਫ ਇਸ ਧਰਮ ਨਾਲ ਜੁੜਨਾ ਤੇ ਉਹੀ ਸੀ ਸਮਾਂ ਜਿੱਥੇ ਉਹਨਾਂ ਨੇ ਨਾ ਸਿਰਫ ਨੇਜ਼ੇ ਦੀ ਤਲਵਾਰ ਚਲਾਉਣ ਦੀ ਘੋੜਸਵਾਰੀ ਦੀ ਸਭ ਕੁਝ ਦੀ ਸਿੱਖਿਆ ਲਈ ਤੇ ਕਮਾਲ ਦੇਖੋ ਇਹ ਵਾਪਰਿਆ ਕਿ ਉਹਨਾਂ ਨੇ ਆਪ ਉਹੀ ਹੱਲੇ ਫਿਰ ਸ਼ੁਰੂ ਕੀਤੇ ਤੇ ਜਿਹੜੀਆਂ ਹੋਰ ਧੀਆਂ ਚੁੱਕੀਆਂ ਗਈਆਂ ਸਨ ਉਹਨਾਂ ਨੂੰ ਵਾਪਸ ਲਿਆਉਣ ਲਈ ਉਹ ਤਿਆਰ ਹੋ ਗਈਆਂ ਸਨ ਤੇ ਇੱਕ ਨਹੀਂ ਦੋ ਨਹੀਂ ਅਜੇ ਇਹ ਕਟੋ-ਕਟ ਸੱਤਿਆ ਅੱਠ ਹੱਲੇ ਕੀਤੇ ਜਿਹਦੇ ਵਿੱਚ ਹੋਰ ਚੁੱਕੀਆਂ ਹੋਈਆਂ ਧੀਆਂ ਵਾਪਸ ਲਿਆਏ ਇਹ ਤਬਦੀਲੀ ਕੌਰ ਦੀ ਮੈਂ ਇਸ ਕਾਰਨ ਅੱਜ ਜ਼ਿਕਰ ਕੀਤਾ ਕਿ ਅੱਜ ਦੇ ਦਿਨ ਚਾਤ ਮਾਰੀਏ ਸਾਡੇ ਹੀ ਧਰਮ ਦੇ ਵਿੱਚ ਇਹ ਐਡਸ ਬੜਾ ਨੂੰ ਮਿਲਦੀਆਂ ਨੇ ਇਹ ਐਡਸ ਕਿ ਸਾਡੀਆਂ ਧੀਆਂ ਨੂੰ ਇਹ ਸਾਡੀਆਂ ਧੀਆਂ ਨੂੰ ਦਸਤਾਰਾਂ ਨਹੀਂ ਚਾਹੀਦੀਆਂ ਉਹਨਾਂ ਨੂੰ ਉਹ ਚਾਹੀਦੇ ਨੇ ਜਿਹੜੇ ਸਿਗਰਟ ਪੀਂਦੇ ਹੋਣ ਉਹਨਾਂ ਨੂੰ ਉਹ ਚਾਹੀਦੇ ਨੇ ਜਿਨ੍ਹਾਂ ਦੇ ਕੇਸ ਕਤਲ ਕੀਤੇ ਹੋਣ ਇਹ ਤਬਦੀਲੀ ਕੀ ਤੁਸੀਂ ਤੇ ਮੈਂ ਲੈ ਕੇ ਆਏ ਬਿਲਕੁਲ 100% ਕਸੂਰ ਸਾਡਾ ਹੈ ਕਿਉਂਕਿ ਅਸੀਂ ਕੋਹਾਂ ਦੂਰਾਂ ਸਿੱਖੀ ਕਿਉਂਕਿ ਅਸੀਂ ਸਿੱਖੀ ਨੂੰ ਅਸਲ ਮਾਇਨੇ ਵਿੱਚ ਅਸੀਂ ਵਸਾਇਆ ਹੀ ਨਹੀਂ ਕੋਖਲੇ ਪਖੰਡਾਂ ਦੇ ਵਿੱਚ ਕਿਮਾ ਕਰਿਓ ਅਸੀਂ ਕਿਤੇ ਰੁਲ ਗਏ